ਕੀਰਤੀ ਜੀ, ਆਪਣੇ ਹੁਣ ਆਪਾਂ ਜ਼ਮੀਨ ਖਰੀਦਦੇ ਆ ਜਾਂ ਫਿਰ ਪ੍ਰਾਪਰਟੀ ਆ ਜਿਹੜੀ ਉਹਦੀ ਖਰੀਦੋ ਫਰੋਖਤ ਕਰਦੇ ਆ, ਉਹਦੀਆਂ ਰਜਿਸਟਰੀਆਂ ਕਰਾਉਣ ਨੂੰ ਲੈ ਕੇ ਮਤਲਬ ਵੀ ਬਹੁਤ ਸਾਰੀਆਂ ਦਿੱਕਤਾਂ ਆਉਂਦੀਆਂ ਹਨਾ। ਇਹੋ ਜਿਹੀਆਂ ਕਿਹੜੀਆਂ-ਕਿਹੜੀਆਂ ਗੱਲਾਂ ਜਿਹੜੀਆਂ ਵੀ ਰਜਿਸਟਰੀ ਕਰਾਉਣ ਵੇਲੇ ਖਰੀਦਦਾਰ ਨੂੰ ਤੇ ਵੇਚਣ ਵਾਲੇ ਨੂੰ ਦੋਨਾਂ ਨੂੰ ਮਤਲਬ ਵੀ ਧਿਆਨ ਰੱਖਣਾ ਚਾਹੀਦਾ ਹੈਗਾ, ਕੀ ਕੀ ਚੀਜ਼ਾਂ ਦਾ ਧਿਆਨ ਆ ਮਤਲਬ ਰੱਖਣਾ ਬਣਦਾ ਜੀ?
ਦੇਖੋ, ਇਹਦੇ ਵਿੱਚ ਕਾਫੀ ਗੱਲਾਂ ਹੁੰਦੀਆਂ ਗੀਆਂ, ਕਿਉਂਕਿ
ਸਟੈਪ ਬਾਈ ਸਟੈਪ ਸਮਝਾ ਦਿਓ ਸਾਨੂੰ ਜ਼ਰੂਰ।
ਆਮ ਤੌਰ ਤੇ ਜਦੋਂ ਖਰੀਦ ਵੇਚ ਕੀਤੀ ਜਾਂਦੀ ਹੈ ਲੋਕਾਂ ਵੱਲੋਂ ਤਾਂ ਬਹੁਤ ਸਾਰੀਆਂ ਗੱਲਾਂ ਦਾ ਧਿਆਨ ਨਹੀਂ ਦਿੱਤਾ ਜਾਂਦਾ, ਜਿਹਦੇ ਕਰਕੇ ਉਹ ਬਾਅਦ ਦੇ ਵਿੱਚ ਲੰਮੇ ਝਗੜਿਆਂ 'ਚ ਫਸ ਜਾਂਦੇ ਆ। ਇਹਦੇ ਵਿੱਚ ਮੋਟੀ ਜਿਹੀ ਗੱਲ ਇਹ ਹੈ ਵੀ ਜਦੋਂ ਜਦੋਂ ਤੁਸੀਂ ਕੋਈ ਜ਼ਮੀਨ ਜਾਂ ਕੋਈ ਪਲਾਟ ਖਰੀਦਦੇ ਹੋ ਤਾਂ ਉਹਦੇ ਪਹਿਲਾਂ ਤਾਂ ਪ੍ਰੋਪਰ ਉਹਦੀ ਜਿਹੜੀ ਰਜਿਸਟਰੀ ਆ, ਪੁਰਾਣੀ ਸੇਲ ਡੀਡ ਆ, ਉਹ ਚੈੱਕ ਕਰੋ। ਉਹਦੇ ਨਾਲ ਨਾਲ ਉਹਦੀਆਂ ਪਿਛਲੀਆਂ ਸੇਲ ਡੀਡਾਂ ਵੀ ਚੈੱਕ ਕਰੋ, ਉਹ ਪ੍ਰਾਪਰਟੀ ਦੀ ਚੈਨ ਸਹੀ ਬਣ ਰਹੀ ਹੈ, ਪਿੱਛੇ ਕਿਸੇ ਉਹ ਉਸ ਵਿਅਕਤੀ ਜਿਹਤੋਂ ਤੁਸੀਂ ਖਰੀਦ ਰਹੇ ਹੋ ਉਹਨੇ ਕਿਸ ਵਿਅਕਤੀ ਤੋਂ ਖਰੀਦੀ, ਕੀ ਉਹਦੀ ਡੀਡ ਸਹੀ ਆ। ਜੇ ਉਸ ਤੋਂ ਪਿਛਲੀ ਵੀ ਡੀਡ ਹੈਗੀ ਹੈ ਤਾਂ ਉਹ ਵੀ ਚੈੱਕ ਕਰ ਲਈ ਜਾਵੇ ਤਾਂ ਜ਼ਿਆਦਾ ਬੈਟਰ ਹੈ। ਤੇ ਨਾਲ ਉਹਦੀ ਫਰਦ ਜਮ੍ਹਾਂਬੰਦੀ ਚੈੱਕ ਕਰਨੀ ਚਾਹੀਦੀ ਹੈ। ਤੇ ਪ੍ਰਾਪਰਟੀ ਦਾ ਬਹੁਤ ਵੱਡੀ ਗਲਤੀ ਕਰਦੇ ਆ ਲੋਕ ਕਈ ਵਾਰੀ, ਜ਼ਮੀਨਾਂ ਦੀ ਜਿਹੜੀ ਖਰੀਦੋ ਫਰੋਖਤ ਹੁੰਦੀ ਆ ਉਹਦੇ ਵਿੱਚ ਫਰਦ ਦੇ ਵਿੱਚ ਹਿੱਸਾ ਤਾਂ ਦੇਖ ਲੈਂਦੇ ਵੀ ਫਰਦ ਦੇ ਵਿੱਚ ਉਹਨੂੰ ਬੰਦੇ ਨੂੰ ਆਪਾਂ ਇੱਕ ਏਕੜ ਜ਼ਮੀਨ ਲਈਏ ਤਾਂ ਇੱਕ ਏਕੜ ਜ਼ਮੀਨ ਫਰਦ ਅਨੁਸਾਰ ਉਹਨੂੰ ਆਉਂਦੀ ਹੈ।
ਹੂੰ
ਉਹਨੇ ਆਪਾਂ ਨੂੰ ਦਿਖਾਤੀ ਵੀ ਆਹ ਮੇਰੀ ਜ਼ਮੀਨ ਆ, ਕਬਜ਼ਾ ਆਪਾਂ ਦੇਖ ਲਿਆ ਵੀ ਉਸ ਵੀ ਉਹ ਉਹ ਵਿਅਕਤੀ ਕੋਲ ਇੱਕ ਏਕੜ ਦਾ ਕਬਜ਼ਾ ਹੈਗਾ, ਫਰਦ ਦੇ ਵਿੱਚ ਇੱਕ ਏਕੜ ਜ਼ਮੀਨ ਆਉਂਦੀ ਹੈ।
ਹੂੰ
ਪਰ ਇਹ ਨਹੀਂ ਆਪਾਂ ਚੈੱਕ ਕਰਦੇ, ਜਿਹੜੇ ਕਈ ਬਹੁਤ ਪ੍ਰੋਬਲਮ ਆਉਂਦੀ ਜਿਹੜੀਆਂ ਖਰੀਦਦਾਰ ਇਹ ਚੈੱਕ ਨਹੀਂ ਕਰਦੇ ਵੀ ਉਹ ਜਿਹੜੀ ਜ਼ਮੀਨ ਉਹਨੇ ਦਿਖਾਈ ਆ ਕਿ ਉਹੀ ਖਸਰਾ ਨੰਬਰ, ਉਹੀ ਕਿੱਲਾ ਨੰਬਰ ਫਰਦ ਦੇ ਵਿੱਚ ਹੈ।
ਹੂੰ ਹੂੰ
ਕਈ ਵਾਰ ਇਦਾਂ ਹੁੰਦਾ ਵੀ ਫਰਦ 'ਚ ਜ਼ਰੂਰ ਇੱਕ ਏਕੜ ਉਹਦੇ ਨਾਲ ਬੋਲਦੀ ਹੁੰਦੀ ਆ, ਉਹ ਜ਼ਮੀਨ ਫਰਦ ਦੇ ਵਿੱਚ ਉਹਦੇ ਨਾਲ ਬੋਲਦੀ ਹੁੰਦੀ ਆ, ਪਰ ਉਹ ਫਰਦ ਵਾਲਾ ਖਸਰਾ ਨੰਬਰ ਹੋਰ ਹੁੰਦਾ, ਜਿੱਥੇ ਉਹਦਾ ਕਬਜ਼ਾ ਹੁੰਦਾ ਉਹ ਖਸਰਾ ਨੰਬਰ ਹੋਰ ਹੁੰਦਾ।
ਹੂੰ ਹੂੰ
ਅਸਲ 'ਚ ਕਿਉਂਕਿ ਮਾਲਕ ਬੰਦਾ ਫਿਰ ਉਹ ਫਰਦ ਵਾਲੀ ਜ਼ਮੀਨ ਦਾ ਹੀ ਬਣਦਾ ਨਾ, ਕਿਉਂਕਿ ਰਜਿਸਟਰੀ ਉਹ ਉਹ ਜ਼ਮੀਨ ਦੀ ਕਰਾਈ ਹੈ, ਕਬਜ਼ਾ ਉਹਨੂੰ ਉੱਥੇ ਦੇ ਦਿੱਤਾ ਜਾਂਦਾ ਜਿੱਥੇ ਉਹ ਆਪ ਬੈਠਾ ਸੀ। ਤਾਂ ਉਹਦੇ ਵਿੱਚ ਆਉਣ ਵਾਲੇ ਸਮੇਂ 'ਚ ਬਹੁਤ ਵੱਡੀ ਸਮੱਸਿਆ ਖੜੀ ਹੋ ਜਾਂਦੀ ਹੈ, ਕਿਉਂਕਿ ਉਹ ਉਸ ਜਿੱਥੇ ਉਹ ਬੈਠਾ, ਜਿੱਥੇ ਉਹਦਾ ਕਬਜ਼ਾ, ਉਹ ਜ਼ਮੀਨ ਦਾ ਉਹ ਮਾਲਕ ਹੀ ਨਹੀਂ ਹੁੰਦਾ।
ਹੂੰ ਤੇ ਇਹਨਾਂ ਚੀਜ਼ਾਂ ਨੂੰ ਫਿਰ ਵੈਰੀਫਾਈ ਕਿਵੇਂ ਕਰੇ ਜੀ ਖਰੀਦਦਾਰ?
ਇਹਨਾਂ ਨੂੰ ਦੇਖੋ, ਇਹ ਇਹਦਾ ਹਰ ਪਿੰਡ ਦੇ ਪਟਵਾਰੀ ਕੋਲੇ ਅਕਸ ਲੱਠਾ ਹੁੰਦਾ ਹੈ। ਅਕਸ ਲੱਠਾ ਇੱਕ ਨਕਸ਼ਾ ਹੁੰਦਾ, ਉਹ ਜਿਹੜਾ ਕੱਪੜੇ ਤੇ ਬਣਿਆ ਹੁੰਦਾ ਕਾਫੀ ਵੱਡਾ ਸਾਰਾ, ਉਹ ਤੇ ਮਰਬਾ ਨੰਬਰ, ਮਸਤੀਲ ਨੰਬਰ, ਕਿੱਲਾ ਨੰਬਰ, ਉਹ ਸਾਰੇ ਲਿਖੇ ਹੁੰਦੇ ਆ, ਛਪੇ ਹੁੰਦੇ ਆ।
ਹੂੰ
ਤਾਂ ਉਹਦੀ ਵੈਰੀਫਾਈ ਕਰਨੀ ਚਾਹੀਦੀ ਹੈ ਵੀ ਜਿਹੜੀ ਜ਼ਮੀਨ ਉਹਨੇ ਤੁਹਾਨੂੰ ਦਿਖਾਈ ਆ, ਅਕਸ ਲੱਠੇ ਦੇ ਵਿੱਚ ਉਹਦਾ ਨੰਬਰ ਕੀ ਆ, ਖਸਰਾ ਨੰਬਰ ਕੀ ਆ, ਉਹੀ ਖਸਰਾ ਨੰਬਰ ਫਰਦ 'ਚ ਹੈ।
ਹੂੰ
ਜੇ ਉਹੀ ਖਸਰਾ ਨੰਬਰ ਫਰਦ 'ਚ ਹੈ ਫਿਰ ਉਹ ਠੀਕ ਹੈ, ਜੇ ਉਹ ਖਸਰਾ ਨੰਬਰ ਫਰਦ 'ਚ ਨਹੀਂ ਹੈ ਤਾਂ ਇਹਦਾ ਮਤਲਬ ਵੀ ਉਹਦਾ ਕਬਜ਼ਾ ਹੋਰ ਪਾਸੇ ਤੇ ਮਾਲਕ ਉਹ ਹੋਰ ਪਾਸੇ ਹੈ। ਤੇ ਵੈਰੀਫਾਈ ਕਰਨਾ ਜ਼ਰੂਰੀ ਹੈ।
ਮਤਲਬ ਖਰੀਦਦਾਰ ਨੂੰ ਕੋਈ ਵੀ ਮਤਲਬ ਜ਼ਮੀਨ ਖਰੀਦਣ ਤੋਂ ਪਹਿਲਾਂ ਮਤਲਬ ਵੀ ਪਟਵਾਰੀ ਨੂੰ ਮਿਲ ਲੈਣਾ ਚਾਹੀਦਾ, ਕਨਫਰਮ ਕਰ ਲੈਣਾ ਚਾਹੀਦਾ ਹਾਂ, ਦੇਖ ਲੈਣਾ।
ਤੇ ਅਕਸ਼ ਲੱਠਾ ਦੇਖ ਲੈਣਾ ਚਾਹੀਦਾ।
ਉਹ ਦੇਖੂਗਾ ਤਾਂ ਪਟਵਾਰੀ ਹੀ ਪਟਵਾਰੀ ਹੀ ਦੇਖ ਕੇ ਦੱਸ ਦਿੰਦਾ ਜੀ ਜਾਂ ਮਤਲਬ ਆਸਾਨੀ ਨਾਲ ਦੇਖਿਆ ਜਾ ਸਕਦਾ?
ਨਹੀਂ, ਹਰ ਇੱਕ ਪਿੰਡ ਦੇ ਵਿੱਚ ਕੁਛ ਨਾ ਕੁਛ ਪੰਜ ਸੱਤ ਬੰਦੇ ਜਾਣਕਾਰ ਹੁੰਦੇ ਹੈਗੇ ਜਿਨ੍ਹਾਂ ਨੂੰ ਨੌਲੇਜ ਹੁੰਦੀ ਆ, ਉਹਨਾਂ ਨੂੰ ਪਤਾ ਹੁੰਦਾ ਵੀ ਜਿਹੜਾ ਇਹ ਜ਼ਮੀਨ ਆ ਉਹ, ਕਿਉਂਕਿ ਮੌਕੇ ਤੇ ਜਾ ਕੇ ਦੇਖਣਾ ਪੈਂਦਾ ਨਾ।
ਹੂੰ ਜਿਨ੍ਹਾਂ ਨੂੰ ਨੌਲੇਜ
ਹੁਣ ਐ ਤਾਂ ਪਟਵਾਰੀ ਨੂੰ ਨਹੀਂ ਪਤਾ।
ਹੂੰ
ਇਸ ਤਾਂ ਹੁਣ ਕਬਜ਼ੇ ਦਾ ਹੁਣ ਪਟਵਾਰੀ ਨੂੰ ਵੀ ਨਹੀਂ ਪਤਾ ਹੈਗਾ ਵੀ ਤੁਸੀਂ ਕਿਹੜੀ ਜ਼ਮੀਨ ਅਮ, ਉਹ- ਉਹਨੂੰ ਦਿਖਾਈ ਆ। ਤੁਸੀਂ ਮੰਨ ਲਓ ਕਿਸੇ ਵਿਅਕਤੀ ਨੂੰ ਜ਼ਮੀਨ ਦਿਖਾ ਲਿਆ ਵੀ ਆਹ ਮੇਰੀ ਜ਼ਮੀਨ ਹੈ ਇੱਕ ਏਕੜ, ਠੀਕ ਹੈ ਨਾ?
ਹੂੰ
ਹੁਣ ਮੈਂ ਅ, ਖਰੀਦਦਾਰ ਮੰਨ ਲਓ ਤਾਂ ਪਟਵਾਰੀ ਕੋਲੇ ਚਲਾ ਗਿਆ ਵੀ ਮੈਂ ਇੱਕ ਏਕੜ ਜ਼ਮੀਨ ਫਲਾਣੇ ਬੰਦੇ ਤੋਂ ਲੈਣੀ ਆ, ਵੀ ਉਹ ਦੱਸਿਓ। ਪਟਵਾਰੀ ਵੀ ਤਾਂ ਫਰਦ ਹੀ ਦੱਸੂਗਾ ਵੀ ਆ ਫਰਦ ਚ ਆ, ਉਹਦੇ ਨਾਲ ਬੋਲਦੀ ਆ।
ਹੂੰ
ਹੁਣ ਇਹ ਕਿਵੇਂ ਵੈਰੀਫਾਈ ਹੋਊਗਾ ਵੀ ਜਿਹੜਾ- ਕਿਹੜਾ ਕਿੱਲਾ ਤੁਹਾਨੂੰ ਦਿਖਾ ਕੇ ਲਿਆਇਆ?
ਹੂੰ
ਪਟਵਾਰੀ ਨੂੰ ਕੀ ਪਤਾ ਵੀ ਉਹ ਉਹ ਕਿਹੜੀ ਕਿਹੜੀ ਜ਼ਮੀਨ ਵੱਲ ਉਂਗਲ ਕਰਕੇ ਆਇਆਗਾ ਵੀ ਆਹ ਜ਼ਮੀਨ ਮੈਂ ਤੁਹਾਨੂੰ ਵੇਚ ਰਿਹਾ।
ਹੂੰ
ਤਾਂ ਉਹ ਤਾਂ ਇੱਕ ਪਿੰਡ ਦਾ ਕੋਈ ਵਿਅਕਤੀ ਹੁੰਦਾਗਾ, ਉਹ ਜਿਹਨੂੰ ਜਾਣਕਾਰੀ ਹੁੰਦੀ ਆ, ਜਾਂ ਪਟਵਾਰੀ ਨੂੰ ਵੀ ਨਾਲ ਲਿਜਾ ਕੇ ਦਿਖਾਈ ਜਾ ਸਕਦੀ ਆ।
ਹੂੰ
ਫੇਰ ਪਟਵਾਰੀ ਨੂੰ ਪਤਾ ਵੀ ਜਿਹੜਾ ਕਿੱਲਾ ਦਿਖਾਇਆ ਇਹਦਾ ਨੰਬਰ ਆਹਾਗਾ ਨਕਸ਼ੇ ਦੇ ਵਿੱਚ ਤੇ ਫਰਦ ਦੇ ਵਿੱਚ ਨੰਬਰ ਆਹ, ਫੇਰ ਤਾਂ ਉਹ ਦੱਸ ਸਕਦਾ। ਅਦਰਵਾਈਜ਼ ਨਕਸ਼ੇ ਦੇ ਵਿੱਚ ਵੀ ਫਿਰ ਉਂਗਲ ਤੁਹਾਨੂੰ ਰੱਖ ਕੇ ਦੱਸਣਾ ਪਊਗਾ ਨਾ ਆਹ ਨਕਸ਼ੇ ਦੇ ਵਿੱਚ ਆਹ ਦੇਖੋ, ਆਹ ਪਹੀ ਆ, ਪਹੀ ਤੋਂ ਇੰਨੀ ਕੁ ਦੂਰ ਕਿੱਲਾ ਗਾ, ਵੀ ਇੱਥੇ ਜੇ ਸਾਡਾ ਕਿੱਲਾ।
ਵੀ ਆਹ ਜਗ੍ਹਾ। ਹਾਂ
ਠੀਕ ਹੈ ਨਾ? ਉਹ ਫੇਰ ਹੀ ਉਹ ਦੇਖ ਸਕਦਾ ਵੀ ਜੇ ਇੱਥੇ ਆ ਤਾਂ ਇਹਦਾ ਨੰਬਰ ਆਹ ਹੈਗਾ, ਇਹ ਉਹ ਫਰਦ ਨਾਲ ਫੇਰ ਹੀ ਮਿਲਾਨ ਕਰ ਸਕਦਾ।
ਠੀਕ ਹੈ ਜੀ। ਅੱਛਾ, ਇਹ ਤਾਂ ਹੋ ਗਈਆਂ ਖਰੀਦਦਾਰ ਵਾਲੇ ਪਾਸੇ ਹੁਣ ਵੀ ਜਿਹਨੇ ਖਰੀਦਣੀ ਆ, ਤੇ ਹੁਣ ਜਿਹੜੇ ਨੇ ਵੇਚਣੀ ਆ ਜੀ, ਉਹਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈਗਾ?
ਵੇਚਣ ਵਾਸਤੇ ਤਾਂ ਅਹ, ਜਿਹੜੀ ਹੈਗੀ ਆ ਵੀ ਉਹਨੂੰ, ਕਿਉਂਕਿ ਉਹ ਮਾਲਕ ਹੁੰਦਾ, ਉਹਨੂੰ ਪਤਾ ਹੀ ਹੁੰਦਾ ਵੀ ਮੈਂ ਮਾਲਕ ਹਾਂ, ਉਹ ਵੇਚ ਰਿਹਾ ਹੈਗਾ। ਸਭ ਤੋਂ ਵੱਡੀ ਸਮੱਸਿਆ ਇਹ ਆਉਂਦੀ ਉਹ ਕੈਸ਼ ਦੇ ਲੈਣ ਪੈਸੇ ਦੇ ਲੈਣ ਦੇਣ ਦੀ, ਹਾਂ।
ਪੈਸੇ ਦੇ ਲੈਣ ਦੇਣ ਦੀ। ਮੈਂ ਹਾਂ ਉਸੇ ਦੀ ਗਲਤੀ ਆਉਣਾ ਚਾਹ
ਆਮ ਤੌਰ ਤੇ ਹੁਣ ਕੀ ਗਿਆ ਵੀ ਜਿਹੜਾ ਇਨਕਮ ਟੈਕਸ ਐਕਟ ਦੀ ਧਾਰਾ ਅ, ਦੋ ਸੌ ਉਣਹੱਤਰ ਐਸਟੀ ਜਾਂ ਦੋ ਸੌ ਉਣਹੱਤਰ ਐਸਐਸ, ਇਹ ਇਹਦੇ ਬਾਰੇ ਲੋਕ ਗੌਰ ਨਹੀਂ ਕਰਦੇ।
ਹੂੰ
ਮਤਲਬ ਇਹਦੇ ਵਿੱਚ ਇਹ ਆ ਵੀ ਜੇ ਆਪਾਂ ਕੋਈ ਅਚਲ ਪ੍ਰਾਪਰਟੀ ਖਰੀਦੇ ਅ, ਖਰੀਦ ਵੇਚ ਕਰਦੇ ਆ ਤਾਂ ਜਿਹੜਾ ਨਗਦ ਦਾ ਲੈਣ ਦੇਣ ਆ, ਦੋ ਲੱਖ ਤੋਂ ਘੱਟ ਘੱਟ ਆਪਾਂ ਨਗਦ ਦਾ ਲੈਣ ਦੇਣ ਕਰ ਸਕਦੇ ਆ।
ਹੂੰ
ਬਾਕੀ ਜਿਹੜੀ ਜਿਹੜਾ ਕੈਸ਼ ਜਿਹੜੀ ਪੇਮੈਂਟ ਹੁੰਦੀ ਹੈ, ਉਹ ਬਾਏ ਚੈੱਕ ਜਾਂ ਬਾਏ ਬੈਂਕ ਹੀ ਦੇਣੀ ਹੁੰਦੀ ਹੈ।
ਹੂੰ
ਆਮ ਲੋਕ ਕੀ ਕਰਦੇ ਆ ਵੀ ਉਹ ਜ਼ਿਆਦਾ ਨਗਦ ਲੈ ਲੈਂਦੇ ਆ, ਦੋ ਲੱਖ ਜਾਂ ਦੋ ਲੱਖ ਤੋਂ ਵੱਧ ਵੀ ਨਗਦ ਲੈ ਲੈਂਦੇ ਆ।
ਹੂੰ
ਉਹ ਇਹ ਨਹੀਂ ਕਾਨੂੰਨ ਬਾਰੇ ਸੋਚਦੇ ਹੀ ਨਹੀਂ ਉਹ, ਤੇ ਖਰੀਦਦਾਰ ਉਹ- ਉਹਨੂੰ ਨਗਦ ਰਕਮ ਦੇ ਦਿੰਦਾ ਵੇਚਣ ਵਾਲੇ ਨੂੰ।
ਹੂੰ
ਤਾਂ ਉਹਦਾ ਵੇਚਣ
ਵੇਚਣ ਵਾਲੇ ਵੇਚਣ ਵਾਲੇ ਨੂੰ ਸ- ਕੋਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਜੀ?
ਉਹਦੀ ਸਮੱਸਿਆ ਇਹ ਆ ਵੀ ਜਿਹੜਾ ਇਹ ਧਾਰਾ ਇਨਕਮ ਟੈਕਸ ਐਕਟ ਦੀ ਧਾਰਾ ਦੋ ਸੌ ਉਣਹੱਤਰ ਐਸਐਸ ਜਾਂ ਦੋ ਸੌ ਉਣਹੱਤਰ ਐਸਟੀ ਹੈਗੀ, ਇਹਦੇ ਤਹਿਤ ਜੁਰਮਾਨਾ ਕੈਸ਼ ਰਕਮ ਦੇਣ ਵਾਲੇ ਨੂੰ ਨਹੀਂ, ਕੈਸ਼ ਰਕਮ ਪ੍ਰਾਪਤ ਕਰਨ ਵਾਲੇ ਨੂੰ ਪੈਂਦਾ।
ਹੂੰ ਹੂੰ। ਅੱਛਾ।
ਸਭ ਤੋਂ ਵੱਡਾ ਨੁਕਸਾਨ ਇਹ ਹੈ ਵੇਚਣ ਵਾਲੇ ਨੂੰ।
ਉਹ ਖਰੀਦਦਾਰ ਨੂੰ ਲਾਸ ਹੋਊਗਾ।
ਖਰੀਦਦਾਰ ਨੂੰ ਨਹੀਂ, ਉਹ ਜਿਹੜਾ ਪੈਸੇ ਪ੍ਰਾਪਤ ਕਰ ਰਿਹਾ ਵੇਚਣ ਵਾਲਾ।
ਅੱਛਾ, ਵੇਚਣ ਵਾਲਾ, ਸੌਰੀ ਵੀ, ਹਾਂ ਠੀਕ ਹੈ।
ਹਾਂ, ਜਿਹੜਾ ਕੈਸ਼ ਪ੍ਰਾਪਤ ਕਰਦਾ ਨਾ, ਜੁਰਮਾਨਾ ਜੁਰਮਾਨਾ ਵੀ ਤੁਸੀਂ ਹੈਰਾਨ ਮੰਨੋਗੇ, ਜੁਰਮਾਨਾ ਵੀ ਸੌ ਪਰਸੈਂਟ ਤੱਕ। ਜੇ ਤੁਸੀਂ ਤਿੰਨ ਲੱਖ ਰੁਪਇਆ ਕੈਸ਼ ਦੇ ਰੂਪ ਚ ਪ੍ਰਾਪਤ ਕੀਤਾ,
ਹਾਂ ਵੀ ਮਤਲਬ ਵੀ ਅਹ, ਲੈ ਰਹੇ ਹੋ ਤੁਸੀਂ ਪ੍ਰਾਪਰਟੀ ਦੇ ਬਦਲੇ, ਹਾਂ
ਤਿੰਨ ਲੱਖ ਰੁਪਇਆ ਤੁਸੀਂ ਕੈਸ਼ ਲੈ ਲਿਆ, ਤਾਂ ਤੁਹਾਨੂੰ ਤਿੰਨ ਲੱਖ ਹੀ ਜੁਰਮਾਨਾ ਪੈ ਸਕਦਾ।
ਸੌ ਪਰਸੈਂਟ।
ਸੌ ਪਰਸੈਂਟ ਜੁਰਮਾਨਾ, ਤੇ ਨਾਲ ਕ੍ਰਿਮੀਨਲ ਕੇਸ ਵੀ ਫਾਈਲ ਹੋ ਸਕਦਾ।
ਹੂੰ ਹੂੰ, ਅੱਛਾ।
ਚਲੋ ਇਹ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਵੀ ਜੋ ਵੀ ਤੁਸੀਂ ਵੇਚਣ ਵੇਲੇ ਪੇਮੈਂਟ ਲੈਣੀ ਆ, ਉਹ ਪੇਮੈਂਟ ਜਿਹੜੀ ਹੈਗੀ ਆ ਬਾਏ ਬੈਂਕ ਲਓ, ਬਾਏ ਚੈੱਕ ਲਓ।
ਹੂੰ
ਕੈਸ਼ ਦੇ ਵਿੱਚ ਕਦੇ ਵੀ ਪੇਮੈਂਟ ਨਾ ਲਓ।
ਹੂੰ ਅੱਛਾ, ਪੇਮੈਂਟਾਂ ਨੂੰ ਲੈ ਕੇ ਵੀ ਫਰਾਡ ਹੋ ਜਾਂਦੇ ਆ ਜੀ? ਜਿਵੇਂ ਮੰਨ ਲਓ ਪੇਮੈਂਟ ਦੇ ਲੈਣ ਦੇਣ ਦੇ, ਅਹ ਜਿਵੇਂ ਮੰਨ ਲਓ ਖਰੀਦ ਵੇਚ ਕਰਨੀ ਹੈਗੀ, ਉਸ ਦੌਰਾਨ ਪੇਮੈਂਟ ਲੈਣੀ ਹੁੰਦੀ ਹੈ, ਕਈ ਵਾਰੀ ਪੇਮੈਂਟ ਸਾਹਮਣੇ ਵਾਲੇ ਤੋਂ ਨਹੀਂ ਬਣੀ, ਜਾਂ ਮਤਲਬ ਰਜਿਸਟਰੀਆਂ ਉਸ ਤੋਂ ਬਾਅਦ ਹੀ ਕਰਾਉਣੀਆਂ ਚਾਹੀਦੀਆਂ, ਮਤਲਬ ਵੀ ਭਰੋਸੇ ਜਾ ਕੇ ਕਈ ਵਾਰ ਪਹਿਲਾਂ ਰਜਿਸਟਰੀ ਕਰਾ ਦਿੰਦਾ, ਉਸ ਤੋਂ ਬਾਅਦ ਪੈਸੇ ਵਿੱਚ ਰਹਿ ਜਾਂਦੇ ਆ, ਇਹ ਚੀਜ਼ਾਂ ਨਾਲ ਕਿਵੇਂ ਟੈਕਲ ਕੀਤਾ ਜਾ
ਇਹ ਇਹ ਗੱਲ ਤਾਂ ਦੇਖੋ ਅਹ ਹੈਗੀ ਹੀ ਆ, ਜੇ ਬੰਦਾ ਕੋਈ ਭਰੋਸੇ ਚ ਆ ਕੇ ਪਹਿਲਾਂ ਰਜਿਸਟਰੀ ਕਰਵਾ ਦਿੰਦਾ ਹੈ ਤੇ ਬਾਅਦ ਦੇ ਵਿੱਚ ਉਹ ਅਹ, ਖਰੀਦਦਾਰ ਨੂੰ ਪੈਸੇ ਨਹੀਂ ਦਿੰਦਾ ਤਾਂ ਫਿਰ ਅਦਾਲਤੀ ਝਗੜਾ ਬਣਦਾ ਹੈ, ਉਹਦੇ ਵਿੱਚ ਸਮੱਸਿਆ ਆਉਂਦੀ ਹੈ। ਇਸ- ਇਸ ਤੋਂ ਬਿਹਤਰ ਇਹੀ ਹੈ ਵੀ ਹਾਂ ਆਹ ਜਦੋਂ ਰਜਿਸਟਰੀ ਤੁਸੀਂ ਕਰਵਾਉਣ ਜਾ ਰਹੇ ਹੋ, ਜਦੋਂ ਰਜਿਸਟਰੀ ਕਰਵਾ ਰਹੇ ਹੋ, ਉਸੇ ਵਕਤ ਹੀ ਅਗਲੇ ਤੋਂ ਆਪਣੀ ਜਿਹੜੀ ਹੈਗੀ ਆ ਪੇਮੈਂਟ ਆ, ਜਿਹੜੀ ਰਕਮ ਆ, ਵਸੂਲ ਕਰੋ।
ਉਹ ਵੀ ਥਰੂ ਬੈਂਕ ਲਓ।
ਉਹ ਵੀ ਬਾਏ ਬੈਂਕ।
ਹਾਂ।
ਪਰ ਇਹ ਹੁਣ ਅੱਜ ਕੱਲ ਸਾਰੇ ਹੀ ਜਾਣਦੇ ਆ ਜੀ, ਦੇਖੋ ਇਹਦੇ ਵਿੱਚ ਕੋਈ ਲੁਕਵੀਂ ਗੱਲ ਤਾਂ ਹੈ ਨਹੀਂਗੀ ਵੀ ਜਿਹੜੀ ਰੇਟ ਤਾਂ ਕਿਤੋਂ ਦੇ ਕਿਤੇ ਹੁੰਦੇ ਆ। ਜ਼ਮੀਨ ਦਾ ਕਿੱਲਾ ਜੇ ਅੱਜ ਆਪਾਂ ਰੇਟ ਦੇਖੀਏ ਤਾਂ ਪੰਤਾਲੀ ਪੰਜਾਹ ਲੱਖ ਰੁਪਏ ਦਾ ਪ੍ਰਤੀ ਏਕੜ ਆ, ਪਰ ਜੇ ਸਰਕਾਰੀ ਰੇਟ ਦੇਖੀਏ ਤਾਂ ਉਹੀ ਪੰਦਰਾਂ ਸੋਲਾਂ ਲੱਖ ਰੁਪਏ ਪ੍ਰਤੀ ਏਕੜ ਆ। ਉਹ ਕਾਗਜ਼ਾਂ ਦੇ ਵਿੱਚ ਤਾਂ ਫਿਰ ਉਹ ਜਿਹੜਾ ਹੈਗਾ ਜਦੋਂ ਰਜਿਸਟਰੀ ਕਰਾਉਂਦਾ ਬੰਦਾ ਤਾਂ ਸਰਕਾਰੀ ਰੇਟ ਤੇ ਹੀ ਕਰਾਉਂਦਾ। ਕਾਗਜ਼ਾਂ ਦੇ ਵਿੱਚ ਤਾਂ ਉਹ ਸਰਕਾਰੀ ਰੇਟ ਦੇ ਹਿਸਾਬ ਨਾਲ ਹੀ ਉਹ ਜ਼ਮੀਨ ਦਾ ਜਿਹੜੀ ਰਜਿਸਟਰੀ ਕਰਵਾਈ ਜਾਂਦੀ ਆ, ਤਾਂ ਸਰਕਾਰੀ ਰੇਟ ਦੇ ਹੀ ਬਾਏ ਚੈੱਕ ਜਿਹੜੇ ਪੈਸੇ ਲਏ ਜਾਂਦੇ ਆ। ਬਾਕੀ ਪੇਮੈਂਟ ਤਾਂ ਫਿਰ ਉਹ ਕੈਸ਼ ਦੇ ਵਿੱਚ ਹੀ ਜਾਂਦੀ ਆ, ਉਹ ਜਿਹੜੀ ਕਿ ਕਿਸੇ ਵੀ ਸ਼ੋਅ ਨਹੀਂ ਹੁੰਦੀ।
ਹੂੰ
ਉਹ ਤਾਂ ਸਾਰੇ ਬੱਚਾ ਬੱਚਾ ਹੀ ਜਾਣਦਾ ਵੀ ਜਿਹੜੀ ਜ਼ਮੀਨ ਦੇ ਰੇਟ ਜ਼ਿਆਦਾ ਹੁੰਦੇ ਆ, ਰਜਿਸਟਰੀ ਘੱਟ ਰੇਟ ਤੇ ਕਰਾਈ ਜਾਂਦੀ ਹੈ, ਤੇ ਉਹ ਘੱਟ ਜਿੰਨੇ ਰੇਟ ਤੇ ਰਜਿਸਟਰੀ ਹੁੰਦੀ ਆ, ਬਾਏ ਬੈਂਕ ਤਾਂ ਪੇਮੈਂਟ ਉਹੀ ਲਈ ਜਾਂਦੀ ਆ।
ਹੂੰ, ਅਸ- ਅਸਲ ਸਮਾਜ ਦੀ ਮਤਲਬ ਅਸਲੀਅਤ ਇਹੀ ਹੈਗੀ।
ਅਸਲੀਅਤ ਇਹੀ ਹੈ।
ਹਾਂ ਇਹ ਤਾਂ ਮੁਨਕਰ ਨਹੀਂ ਹੋਇਆ ਜਾ ਸਕਦਾ।
ਤੇ ਬਾਕੀ payment ਸਾਰੀ cash,
ਠੀਕ ਹੈ ਜੀ ਜੀ ਅੱਛਾ, ਇੱਕ ਜਿਵੇਂ ਹੁਣ ਆ ਤੁਸੀਂ ਕਿਹਾ ਵੀ ਉਹ ਗਵਰਨਮੈਂਟ ਦੀ ਵੈਲਿਊ ਦੇ ਹਿਸਾਬ ਨਾਲ, ਜਿਹੜੀ ਸਰਕਾਰੀ ਵੈਲਿਊ ਹੈਗੀ ਉਹਦੇ ਹਿਸਾਬ ਨਾਲ ਉਹ ਕਰਿਆ ਜਾਂਦਾ। ਹੁਣ ਕਈ ਬੰਦੇ ਰਜਿਸਟਰੀਆਂ ਕਰਾਉਣ ਵੇਲੇ ਜਿਹੜੀ ਸਟੈਂਪ ਡਿਊਟੀ ਆ ਜਾਂ ਆਪਦੇ ਕਾਗਜ਼ਾਂ ਦੇ ਖਰਚੇ ਬਚਾਉਣ ਵੇਲੇ ਤੇ ਇਹ ਕਹਿੰਦੇ ਹੁੰਦੇ ਆ ਵੀ ਅਸੀਂ ਵੈਲਿਊ ਘਟਾ ਕੇ ਉਹਦੀ ਅਹ, ਘੱਟ ਦੀ ਰਜਿਸਟਰੀ ਕਰਾ ਲੈਂਦੇ ਆ, ਉਹਦੇ ਵੀ ਲਾਸ ਹੁੰਦੇ ਆ ਜੀ?
ਨਹੀਂ, ਉਹਦਾ ਕੋਈ ਇਸ ਤਰ੍ਹਾਂ ਦਾ ਕੋਈ ਲਾਸ ਨਹੀਂ। ਘੱਟ ਤਾਂ ਮਤਲਬ ਦੇਖੋ ਹੁੰਦੀ ਨਹੀਂ। ਜਿਹੜੀ ਕਲੈਕਟਰ ਰੇਟ ਤੇ, ਸਰਕਾਰੀ ਰੇਟ ਤੇ ਜਿਹੜਾ ਤੈਅ ਹੈਗਾ, ਉਸ ਨੂੰ ਚਾਹੁੰਦੇ ਆ ਵੀ ਉਹ ਉਹ- ਉਹਨਾਂ ਦੇ ਕਹਿਣ ਦਾ ਭਾਵ ਇਹ ਹੁੰਦਾ ਵੀ ਅਸੀਂ ਖਰੀਦ ਮੁੱਲ ਤੇ ਰਜਿਸਟਰੀ ਨਹੀਂ, ਅਸੀਂ ਸਰਕਾਰੀ ਰੇਟ ਤੇ ਉਹਨਾਂ ਦਾ ਮਤਲਬ ਇਹੀ ਹੁੰਦਾ, ਪਰ ਜੇ ਸਰਕਾਰੀ ਰੇਟ ਤੇ, ਕਲੈਕਟਰ ਰੇਟ ਤੇ ਰਜਿਸਟਰੀ ਹੋਈ ਹੈ ਤਾਂ ਉਹਦਾ ਮਤਲਬ ਅ, ਕੋਈ ਇਸ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੈ।
ਸਰਕਾਰੀ ਰੇਟ ਤੇ ਕਰਾਉਣੀ ਆ। ਅੱਛਾ।
ਆਮ ਤੌਰ ਹੁੰਦੀਆਂ ਹੀ ਸਰਕਾਰੀ ਰੇਟ ਤੇ ਰਜਿਸਟਰੀਆਂ। ਕੋਈ ਮੈਂ ਕਹਿੰਦਾ ਵੀ ਪੰਜ ਸੌ ਦੇ ਵਿੱਚੋਂ ਕੋਈ ਇੱਕ ਬੰਦਾ ਹੋਊਗਾ ਜਿਹੜਾ ਆਪਣੀ ਪੂਰੀ ਖਰੀਦ ਕੀਮਤ ਦੀ ਰਜਿਸਟਰੀ ਕਰਾਉਂਦਾ ਹੋਵੇ। ਆਮ ਤੌਰ ਤੇ ਜਿਹੜੀਆਂ ਸਾਰੀਆਂ ਕਲੈਕਟਰ ਰੇਟ ਤੇ ਰਜਿਸਟਰੀਆਂ ਹੁੰਦੀਆਂ।
ਹੂੰ।